ਹਾਂਜੀ ਦੋਸਤੋ, ਚੱਲੇ ਹਾਂ ਨਵੇਂ ਟੂਰ ਮਨਾਲੀ 'ਤੇ। ਮਨਾਲੀ ਦਾ ਟੂਰ ਇਸ ਵਾਰ ਆਪਣੇ ਯਾਰ ਮਨਪ੍ਰੀਤ ਸੇਖੋਂ ਨੇ ਬਣਾਇਆ ਸੀ। ਕਹਿੰਦਾ ਜਦੋਂ PR ਹੋ ਕੇ ਆ ਗਿਆ ਆਪਾਂ ਮਨਾਲੀ ਚੱਲਾਂਗੇ। ਅਤੇ ਅਸੀਂ ਟੂਰ 'ਤੇ ਪਹਿਲੇ ਦਿਨ ਦੀਆਂ ਯਾਦਗਾਰੀ ਤਸਵੀਰਾਂ ਮਨਾਲੀ ਦੀਆਂ ਨੇ। ਬਹੁਤ ਇੰਜੋਏ ਕੀਤਾ ਮਨਾਲੀ ਸ਼ਹਿਰ ਘੁੰਮੇ ਅਤੇ ਪਿਕਸ ਵਗੈਰਾ ਲਈਆਂ। ਉਸ ਤੋਂ ਬਾਅਦ ਅਸੀਂ ਚਲੇ ਗਏ ਲਾਹੌਲ ਸਪੀਤੀ, ਜਿਹੜਾ ਕਿ ਸਿਸੂ ਤੋਂ ਥੋੜ੍ਹਾ ਜਿਹਾ ਅੱਗੇ ਆ ਏਰੀਆ ਸ਼ੁਰੂ ਹੋ ਜਾਂਦਾ ਲਾਹੌਲ ਸਪੀਤੀ ਦਾ। ਉੱਥੇ ਨਜ਼ਾਰੇ ਲੈਤੇ ਅਤੇ ਰਸਤੇ 'ਚ ਮੌਜ ਮਸਤੀ ਕੀਤੀ ਥੋੜ੍ਹਾ ਟਾਈਮ। ਪਹਿਲੀ ਵਾਰ ਗੱਡੀ ਦੇ ਵਿੱਚ ਜਿਹੜਾ ਸਨਰੂਫ ਹੁੰਦਾ ਉਹਦੇ 'ਚ ਖੜ੍ਹ ਕੇ ਪਹਾੜਾਂ ਦੀ ਹਵਾ ਲੈਤੀ, ਚੰਗਾ ਜਿਹਾ ਲੱਗਿਆ। ਇਸ ਤੋਂ ਬਾਅਦ ਅਸੀਂ ਥੋੜ੍ਹਾ ਟਾਈਮ ਪੂਰਾ ਇੰਜੋਏ ਕੀਤਾ, ਭੰਗੜੇ ਪਾਏ, ਕਿਉਂਕਿ ਸਾਨੂੰ ਬਹੁਤ ਖੁਸ਼ੀ ਸੀ ਸਾਡਾ ਯਾਰ 3.5 ਸਾਲ ਬਾਅਦ ਕੈਨੇਡਾ ਤੋਂ PR ਹੋ ਕੇ ਆਇਆ ਸੀ ਅਤੇ ਕਾਫੀ ਸਮਾਂ ਅਸੀਂ ਇੱਕ ਦੂਸਰੇ ਨਾਲ ਨਹੀਂ ਬਿਤਾਇਆ ਸੀ। ਫਿਰ ਇੱਥੇ 3-4 ਦਿਨ ਅਸੀਂ ਲਗਾਤਾਰ ਇਕੱਠੇ ਰਹੇ ਅਤੇ ਮੁੜ ਕੇ ਉਹੀ ਕਾਲਜ ਦੀਆਂ ਯਾਦਾਂ ਅਤੇ ਬਚਪਨ ਚੇਤੇ ਕੀਤਾ। ਚੰਗਾ ਲੱਗਦਾ ਜਦੋਂ ਯਾਰ ਦੋਸਤ ਮਿਹਨਤ ਕਰਕੇ ਆਪਣੀ ਮੰਜ਼ਿਲ 'ਤੇ ਪਹੁੰਚਦਾ ਅਤੇ ਹਾਣੀ ਬਣਦਾ ਅਤੇ ਕਾਮਯਾਬ ਹੁੰਦਾ। ਪੂਰਾ ਨਜ਼ਾਰਾ ਬੰਨ੍ਹਿਆ ਪਿਆ ਸੀ। ਬਿਲਕੁਲ ਅਸੀਂ ਬਚਪਨ ਨੂੰ ਜਿਵੇਂ ਬਚਪਨ 'ਚ ਇੰਜੋਏ ਕਰਦੇ ਸੀ ਨਾ, ਅਸੀਂ ਉਸੇ ਤਰੀਕੇ ਨਾਲ ਇੰਜੋਏ ਕਰ ਰਹੇ ਸੀ ਇੱਥੇ, ਕਿਉਂਕਿ ਯਾਰਾਂ ਨੇ ਤੁਹਾਡੀ ਜ਼ਿੰਦਗੀ 'ਚ ਬਹੁਤ ਕੁਛ ਤੁਹਾਨੂੰ ਦੁੱਖ ਸੁੱਖਾਂ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਹੁੰਦੇ ਨੇ ਅਤੇ ਤੁਸੀਂ ਵੀ ਉਹਨਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਹੋ। ਜਿੱਥੇ ਰਿਸ਼ਤੇਦਾਰ ਨਹੀਂ ਖੜ੍ਹਦੇ ਨਾ, ਉੱਥੇ ਸਾਡੇ ਯਾਰ ਦੋਸਤ ਖੜ੍ਹ ਜਾਂਦੇ ਆ। ਬਹੁਤ ਸਾਡੇ ਰਾਜ ਹੁੰਦੇ ਆ, ਬਹੁਤ ਦਿਲ ਦੀਆਂ ਗੱਲਾਂ ਹੁੰਦੀਆਂ ਨੇ ਇੱਕ ਦੂਸਰੇ ਨਾਲ ਅਤੇ ਬੜਾ ਚੰਗਾ ਲੱਗਿਆ, ਸ਼ਾਂਤ ਮਾਹੌਲ ਸੀ। ਇਹ ਚਨਾਬ ਰਿਵਰ ਆ, ਚਨਾਬ ਦਾ ਕਿਨਾਰਾ ਜਿੱਥੇ ਅਸੀਂ ਬੈਠੇ ਸੀ। ਬਹੁਤ ਹੀ ਨਜ਼ਾਰੇ ਲੈਤੇ ਆ। ਭਰਾਵੋ, ਕੱਢ ਲਿਆ ਕਰੋ ਟਾਈਮ ਜਿੰਨਾ ਵੀ ਨਿਕਲਦਾ ਹੁੰਦਾ। ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਨੇ ਬਾਹਲਾ ਦੂਰ ਜਾਣਾ ਕੋਈ ਟੂਰ ਦਾ। ਜੇ ਤੁਹਾਨੂੰ ਜਿੱਥੇ ਸਮਾਂ ਮਿਲਦਾ, ਕੋਈ ਮੋਟਰ ਮਿਲਦਾ, ਤੁਹਾਡਾ ਕੋਈ ਲੋਕਲ ਸ਼ਹਿਰ ਆ, ਕੋਈ ਬਹਾਨਾ ਜਿਹਾ ਬਣਾ ਲਿਆ ਕਰੋ ਮਹੀਨੇ 2 ਮਹੀਨਿਆਂ ਬਾਅਦ। ਜੋ ਅਗਰ ਤੁਹਾਡੇ ਯਾਰ ਦੋਸਤ ਇੱਧਰ ਹੀ ਪੰਜਾਬ 'ਚ ਰਹਿੰਦੇ ਆ, ਉਹਨਾਂ ਨੂੰ ਮਿਲਿਆ ਕਰੋ, ਫੋਨ 'ਤੇ ਗੱਲਬਾਤ ਕਰਿਆ ਕਰੋ। ਅਤੇ ਕਈ ਵਾਰ ਛੋਟੇ ਮੋਟੇ ਗੁੱਸੇ ਗਿਲੇ ਹੋ ਜਾਂਦੇ ਆ, ਉਹਨਾਂ ਨੂੰ ਭੁਲਾ ਕੇ ਨਾ ਇੱਕ ਦੂਜੇ ਨਾਲ ਮਿਲਵਰਤਨ ਦੀ ਭਾਵਨਾ ਕਾਇਮ ਰੱਖਿਆ ਕਰੋ ਕਿ ਐਵੇਂ ਨਹੀਂ ਹੁੰਦਾ ਕਿ ਜ਼ਿੰਦਗੀ 'ਚ ਵੀ ਇੱਕ ਨੇ ਕੋਈ ਗੱਲ ਕਹਿ ਤੀ ਉਹਨੂੰ ਦਿਲ 'ਤੇ ਲਾ ਲੈਣਾ। ਚੱਲਦੇ ਰਹਿੰਦੇ ਨੇ ਪਰ ਜਿਹੜਾ ਸਮਾਂ ਲੰਘ ਗਿਆ ਨਾ, ਉਹ ਮੁੜ ਕੇ ਨਹੀਂ ਆਉਂਦਾ ਹੈਗਾ। ਜਿਹੜਾ ਸਾਡੀ ਜ਼ਿੰਦਗੀ ਆ, ਮਿੰਟ ਮਿੰਟ ਕਰਕੇ ਲੰਘ ਰਹੀ ਆ, ਪਤਾ ਨਹੀਂ ਲੱਗਣਾ ਕਦੋਂ ਬਚਪਨ ਤੋਂ ਜਵਾਨੀ 'ਚ ਅਤੇ ਜਵਾਨੀ ਤੋਂ ਬੁਢਾਪੇ ਵੱਲ ਮੁੜ ਜਾਣਾ। ਸੋ ਜਿਹੜਾ ਦਿਨ ਆ ਤੁਸੀਂ ਇਸ ਤਰੀਕੇ ਨਾਲ ਬਤੀਤ ਕਰਨਾ ਕਿ ਅੱਜ ਦਾ ਦਿਨ ਮੁੜ ਕੇ ਨਹੀਂ ਆਉਣਾ। ਅੱਜ ਦੇ ਦਿਨ ਨੂੰ ਅੱਜ ਦਾ ਦਿਨ ਇੰਜੋਏ ਕਰੋ, ਆਉਣ ਵਾਲੇ ਕੱਲ੍ਹ ਦੀ ਫਿਕਰ ਨਾ ਕਰੋ, ਜੋ ਲੰਘ ਗਿਆ ਉਹਦੀਆਂ ਫਿਕਰਾਂ ਛੱਡ ਦਿਓ। ਸੋ ਮਸਤੀ ਨਾਲ ਜ਼ਿੰਦਗੀ ਇੰਜੋਏ ਕਰਿਆ ਕਰੋ, ਇੱਕ ਦੂਜੇ ਦਾ ਸਾਥ ਦਿਆ ਕਰੋ, ਕਿਉਂਕਿ ਜਿੱਥੇ ਯਾਰ ਖੜ੍ਹ ਜਾਣ ਨਾ, ਉੱਥੇ ਮੇਰੇ ਹਿਸਾਬ ਨਾਲ ਕੋਈ ਖੜ੍ਹ ਨਹੀਂ ਸਕਦਾ। ਅਤੇ ਆਪਣੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਯਾਰਾਂ ਦੋਸਤਾਂ ਨਾਲ ਸਾਂਝੀਆਂ ਕਰਿਆ ਕਰੋ। ਮਾਂ ਪਿਓ ਦੇ ਨਾਲ ਵੀ ਤੁਸੀਂ ਆਪਣੇ ਉਹਨਾਂ ਨੂੰ ਵੀ, ਉਹਨਾਂ ਦਾ ਵੀ ਅਹਿਮ ਰੋਲ ਆ ਅਤੇ ਉਹਨਾਂ ਨੂੰ ਵੀ ਘੁਮਾਇਆ ਫਿਰਾਇਆ ਕਰੋ। ਪਰ ਮਾਂ ਬਾਪ ਜ਼ਿਆਦਾਤਰ ਧਾਰਮਿਕ ਸਥਾਨ 'ਤੇ ਜਾਣਾ ਪਸੰਦ ਕਰਦੇ ਆ, ਅਤੇ ਇਸ ਲਈ ਜਿੰਨਾ ਕੁ ਸਮਾਂ ਹੋ ਸਕਦਾ ਇੰਜੋਏ ਕਰਿਆ ਕਰੋ। ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਮੁੱਕ ਜਾਣੀ ਆ। ਕਹਿੰਦੇ ਬੁਲਬੁਲਾ ਪਾਣੀ ਦਾ ਕਦੋਂ ਫੁੱਟ ਜਾਣਾ ਸਾਨੂੰ ਪਤਾ ਵੀ ਨਹੀਂ ਲੱਗਣਾ। ਨਹੀਂ ਤਾਂ ਫਿਰ ਅੱਗੇ ਆਪਾਂ ਦੇਖੀ ਜਾਂਦੇ ਵੀ ਉਹ ਤੁਰ ਗਿਆ, ਉਹ ਆਪਣੀ ਜ਼ਿੰਦਗੀ 'ਚੋਂ ਗਿਆ। ਅਤੇ ਸੋ ਜ਼ਿੰਦਗੀ ਬੜੀ ਛੋਟੀ ਆ, ਮੁੜ ਕੇ ਜੀਵਨ ਮਿਲਣਾ ਨਹੀਂ ਮਿੱਤਰੋ। ਨਜ਼ਾਰੇ ਨਾਲ ਰਿਹਾ ਕਰੋ, ਹੱਸਦੇ ਰਹੋ, ਵੱਸਦੇ ਰਹੋ, ਆਬਾਦ ਰਹੋ, ਜ਼ਿੰਦਗੀ ਜਿੰਦਾਬਾਦ।